ਦਾ ਸਾਨੂੰ ਪਤਾ ਹੋਣਾ ਚਾਹੀਦਾ ਹੈ, ਵੋਟ ਕਿਹਨੂੰ ਪਾਉਣੀ, ਕਿਹੜਾ ਸਾਡੇ ਹੱਕਾਂ ਦੀ ਰਾਖੀ ਕਰ ਸਕਦਾ। ਖਿਆਲ ਰੱਖਦੇ ਹਾਂ, ਆਪਣੇ ਪਰਿਵਾਰ ਦਾ ਖਿਆਲ ਰੱਖਦੇ ਹਾਂ। ਇਸੇ ਤਰ੍ਹਾਂ ਸਾਨੂੰ ਵੋਟ ਦਾ ਵੀ ਜਿਹੜੀ ਅਹਿਮੀਅਤ ਹੈ, ਉਹਨੂੰ ਸਮਝਣਾ ਪਵੇਗਾ। ਜਿੱਦਣ ਤੁਸੀਂ ਸਮਝ ਗਏ ਨਾ, ਫਿਰ ਤੁਹਾਨੂੰ ਕੋਈ ਕਹਿ ਲਓ ਕਿ ਖਰੀਦ ਨਹੀਂ ਸਕਦਾ। ਕਹਿੰਦੇ ਬਹੁਤ ਵਾਰੀ ਆਪਾਂ ਦੇਖਦੇ ਨਾ ਵੀਡੀਓ, ਕਹਿੰਦੇ ਵੋਟਾਂ ਵਾਲੇ ਆਉਂਦੇ ਆ ਔਰ 500 ਰੁਪਇਆ, 1000 ਰੁਪਇਆ, 2000 ਰੁਪਇਆ ਦੇ ਦਿੰਦੇ ਆ ਵੀ ਸਾਨੂੰ ਵੋਟ ਪਾਇਓ। ਤੇ ਜਿਹੜਾ ਅਗਲਾ ਸੀਗਾ, ਉਹ ਕਹਿੰਦਾ, "ਲੈ ਭਾਈ, ਇਹਦਾ ਸਾਨੂੰ ਕਹਿੰਦਾ ਗਧਾ ਲਿਆ ਕੇ ਦੇ ਦੇ।" ਹੁਣ ਉਹ ਜਾਂਦਾ, ਕਹਿੰਦਾ, "ਗਧਾ 2000 ਦਾ ਕਿੱਥੋਂ ਆ ਜਾਣਾ?" ਤੇ ਜੇ ਕਹਿੰਦਾ ਗਧਾ ਨਹੀਂ ਆ ਸਕਦਾ, ਤੇ ਬੰਦਾ ਤੈਨੂੰ 2000 ਚ ਕਿੱਥੋਂ ਮਿਲ ਜਾਣਾ? ਇਸ ਕਰਕੇ ਆਪਣੀ ਵੋਟ ਦੀ ਅਹਿਮੀਅਤ ਨੂੰ ਸਮਝੋ ਔਰ ਸੋਚ ਸਮਝ ਕੇ ਵੋਟ ਪਾਇਆ ਕਰੋ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਕਿਹੜਾ ਬੰਦਾ ਤੁਹਾਡੇ ਫਾਇਦੇ ਲਈ ਕੰਮ ਕਰ ਸਕਦਾ, ਤੁਹਾਡੇ ਅਧਿਕਾਰਾਂ ਦੀ ਗੱਲ ਕਰ ਸਕਦਾ, ਤੁਹਾਡੇ ਅਧਿਕਾਰਾਂ ਦੀ ਰਾਖੀ ਕਰ ਸਕਦਾ। ਇਹ ਨਹੀਂ ਹੋਵੇ ਕਿ ਤੁਹਾਡੇ ਅਧਿਕਾਰ ਤੁਹਾਡੇ ਖੋਹੀ ਜਾਂਦੇ ਆ। ਹੁਣ ਵੀ ਖੋਹੀ ਜਾ ਰਹੇ ਆ, ਪਰ ਤੁਹਾਨੂੰ ਪਤਾ ਨਹੀਂ ਹੈ। ਪੰਜਾਬ ਸਰਕਾਰ ਨੇ ਹੁਣ ਵੀ ਦੇਖ ਲਓ, ਜੇ ਤੁਹਾਡੇ ਅਧਿਕਾਰ ਸੀ, ਕਣਕ ਜਿਹੜੀ ਤੁਹਾਨੂੰ ਮਿਲਦੀ ਸੀ ਨਾ, ਉਹ ਵੀ ਬੰਦ ਕਰ ਦਿੱਤੀ ਹੈ। ਸੈਂਟਰ ਦੀ ਮਿਲਦੀ ਹੈ, ਤੇ ਜੇ ਉਹ ਵੀ ਬੰਦ ਹੋ ਗਈ ਤਾਂ ਫੇਰ ਇੱਕ ਵਾਰੀ ਮੈਂ ਇੱਥੇ ਪ੍ਰਭਾਤ ਫੇਰੀ ਤੇ ਵੀ ਗੱਲ ਸੁਣਾਈ ਸੀ ਕਿ ਜਿਹੜੀ ਕਣਕ ਹੈ ਨਾ ਸਾਨੂੰ ਦੇ ਰਹੇ, ਕਹਿੰਦੇ ਜਦੋਂ ਸਾਡੇ ਘਰ ਦੇ ਵਿੱਚ ਨੁਕਸਾਨ ਹੁੰਦਾ ਹੋਵੇ ਨਾ ਚੂਹਿਆਂ ਦੇ ਕਾਰਨ, ਕਹਿੰਦੇ ਉਹਨੂੰ ਕੜਿੱਕੀ ਦੇ ਵਿੱਚ ਰੋਟੀ ਲਾ ਦਿੱਤੀ ਜਾਂਦੀ ਹੈ। ਉਹ ਰੋਟੀ ਕਿਉਂ ਲਾਉਂਦੇ ਅਸੀਂ? ਫਰੀ ਰੋਟੀ ਨਹੀਂ ਮਿਲਦੀ ਨਾ ਚੂਹੇ ਨੂੰ, ਚੂਹੇ ਨੂੰ ਮਾਰਨ ਵਾਸਤੇ। ਤੇ ਉਹ ਨੁਕਸਾਨ ਕਰਦਾ। ਉਹ ਕਹਿੰਦੇ ਕਿ ਇਹ ਲੋਕ ਸਾਡਾ ਨੁਕਸਾਨ ਕਰਦੇ, ਜਦ ਕਿ ਸਾਡਾ ਅਧਿਕਾਰ ਆ ਨੌਕਰੀਆਂ ਹਾਸਲ ਕਰਨਾ। ਜਦ ਅਸੀਂ ਵੋਟ ਦਾ ਸਾਨੂੰ ਬਰਾਬਰ ਦਾ ਅਧਿਕਾਰ ਆ, ਵੋਟ ਸਾਡੀ ਪ੍ਰੋਪਰਲੀ ਜਾਂਦੀ ਉਹਨਾਂ ਨੂੰ, ਤੇ ਫਿਰ ਸਾਡਾ ਨੌਕਰੀ ਦਾ ਵੀ ਅਧਿਕਾਰ ਹੈ। ਪਰ ਅੱਜ ਦੇਖੀਏ, ਸਾਰਾ ਕੁਝ ਇਹਦਾ ਪ੍ਰਾਈਵੇਟ ਕਰੇ ਜਾ ਰਿਹਾ ਹੈ। ਆਪਾਂ ਜੇਕਰ ਆਪਣੇ ਮੁਹੱਲੇ ਦੇ ਵਿੱਚੋਂ ਦੇਖ ਲਈਏ।